ਨਵਰਾਤਰਿਆਂ ਦੇ ਮੌਕੇ ਉੱਤੇ ਹੁਣ ਲੋਕਾਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਵੇਰਕਾ ਤੋਂ ਬਾਅਦ ਹੁਣ ਭਾਰਤ ਦਾ ਸਭ ਤੋਂ ਵੱਡਾ ਫੂਡ ਬ੍ਰਾਂਡ ਅਮੁਲ ਵੀ ਆਪਣੇ ਉਤਪਾਦਾਂ ਦੀਆਂ ਕੀਮਤਾਂ ਘਟਾ ਰਿਹਾ ਹੈ। ਗੁਜਰਾਤ cooperative milk marketing federation ਯਾਨੀ ਕਿ G C M M F ਨੇ ਐਲਾਨ ਕੀਤਾ ਹੈ ਕਿ ਅੱਜ ਤੋਂ ਅਮੁਲ ਦੇ ਸੱਤ ਸੌ ਤੋਂ ਵੱਧ ਉਤਪਾਦ ਸਸਤੇ ਹੋਣਗੇ। ਕੰਪਨੀ ਨੇ ਇਹ ਫੈਸਲਾ G S T ਦੋ ਪੁਆਇੰਟ ਜ਼ੀਰੋ ਵਿੱਚ ਕਟੌਤੀ ਹੋਣ ਤੋਂ ਬਾਅਦ ਲਿਆ ਹੈ, ਤਾਂ ਜੋ ਗ੍ਰਾਹਕਾਂ ਨੂੰ ਇਸ ਦਾ ਪੂਰਾ ਪੂਰਾ ਫਾਇਦਾ ਮਿਲ ਸਕੇ। ਖਾਸ ਕਰਕੇ ਘਿਓ ਦੀ ਕੀਮਤ ਦੇ ਵਿੱਚ ਚਾਲੀ ਰੁਪਏ ਪ੍ਰਤੀ ਲੀਟਰ ਦੀ ਕਮੀ ਕੀਤੀ ਗਈ ਹੈ, ਜੋ ਉਪਭੋਗਤਾਵਾਂ ਲਈ ਵੱਡੀ ਰਾਹਤ ਮੰਨੀ ਜਾ ਰਹੀ ਹੈ। ਇਸ ਦੇ ਨਾਲ ਹੀ ਮੱਖਣ, ਦੁੱਧ, ਆਈਸਕ੍ਰੀਮ, ਪਨੀਰ, ਚਾਕਲੇਟ, ਬੇਕਰੀ ਆਈਟਮਾਂ ਅਤੇ ਫਰੋਜ਼ਨ ਸਨੈਕਸ ਸਮੇਤ ਕਈ ਉਤਪਾਦ ਹੁਣ ਸਸਤੇ ਹੋਣਗੇ। ਉਦਾਹਰਨ ਦੇ ਲਈ ਅਮੁਲ ਮੱਖਣ ਦਾ ਸੌ ਗ੍ਰਾਮ ਪੈਕ ਪਹਿਲਾਂ ਬਾਹਠ ਰੁਪਏ ਦਾ ਆਉਂਦਾ ਸੀ, ਹੁਣ ਅਠਵੰਜਾ ਰੁਪਏ ਦੇ ਵਿੱਚ ਮਿਲੇਗਾ। ਅਮੁਲ ਤਾਜ਼ਾ ਟੋਨਡ ਮਿਲਕ ਇੱਕ ਲੀਟਰ ਦੀ ਕੀਮਤ ਹੁਣ ਪਚੱਤਰ ਰੁਪਏ ਹੋਵੇਗੀ, ਜਦਕਿ ਅਮੁਲ ਗੋਲਡ ਮਿਲਕ ਇੱਕ ਲੀਟਰ ਅੱਸੀ ਰੁਪਏ ਕਰ ਦਿੱਤਾ ਗਿਆ। ਆਈਸਕ੍ਰੀਮ ਖੰਡ ਵਿੱਚ ਵੀ ਵੱਡਾ ਬਦਲਾਅ ਕੀਤਾ ਗਿਆ। ਵਨੀਲਾ ਮੈਜਿਕ ਇੱਕ ਲੀਟਰ ਦੀ ਕੀਮਤ ਹੁਣ ਇੱਕ ਸੌ ਅੱਸੀ ਰੁਪਏ ਹੋਵੇਗੀ। ਅਮੁਲ ਪ੍ਰੋਸੈਸਡ ਚੀਜ਼ ਬਲਾਕ ਇੱਕ ਕਿਲੋ ਦੀ ਕੀਮਤ ਪੰਜ ਸੌ ਪਚੱਤਰ ਰੁਪਏ ਤੋਂ ਘਟਾ ਕੇ ਪੰਜ ਸੌ ਪੰਤਾਲੀ ਰੁਪਏ ਕਰ ਦਿੱਤੀ ਗਈ ਹੈ। ਇਸੇ ਤਰ੍ਹਾਂ ਅਮੁਲ ਪੀਨਟ ਸਪਰੈਡ ਨੌ ਸੌ ਗ੍ਰਾਮ ਤਿੰਨ ਸੌ ਪੱਚੀ ਰੁਪਏ ਦੀ ਬਜਾਏ ਹੁਣ ਤਿੰਨ ਸੌ ਰੁਪਏ ਵਿੱਚ ਉਪਲਬਧ ਹੋਵੇਗਾ। ਕੰਪਨੀ ਦਾ ਕਹਿਣਾ ਹੈ ਕਿ ਇਸ ਫੈਸਲੇ ਨਾਲ ਨਾ ਸਿਰਫ ਗ੍ਰਾਹਕਾਂ ਨੂੰ ਰਾਹਤ ਮਿਲੇਗੀ, ਸਗੋਂ ਕਿਸਾਨਾਂ ਦੇ ਵਿਕਾਸ ਤੇ ਭਲਾਈ ਨੂੰ ਵੀ ਯਕੀਨੀ ਬਣਾਇਆ ਜਾ ਸਕਦਾ ਹੈ। ਗੁਣਵੱਤਾ ਅਤੇ ਭਰੋਸੇ ਨਾਲ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਵੇਗਾ। ਮਹਿੰਗਾਈ ਦੇ ਇਸ ਦੌਰ ਦੇ ਵਿੱਚ ਅਮੁਲ ਵੱਲੋਂ ਕੀਮਤਾਂ ਘਟਾਉਣਾ ਆਮ ਪਰਿਵਾਰਾਂ ਲਈ ਇੱਕ ਵੱਡੀ ਰਾਹਤ ਦੇ ਵਾਂਗ ਹੈ। ਨਵਰਾਤਰਿਆਂ ਦੇ ਮੌਕੇ ਉੱਤੇ ਹੁਣ ਲੋਕਾਂ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਵੇਰਕਾ ਤੋਂ ਬਾਅਦ ਹੁਣ ਭਾਰਤ ਦਾ ਸਭ ਤੋਂ ਵੱਡਾ ਫੂਡ ਬ੍ਰਾਂਡ ਅਮੁਲ ਵੀ ਆਪਣੇ ਉਤਪਾਦਾਂ ਦੀਆਂ ਕੀਮਤਾਂ ਘਟਾ ਰਿਹਾ ਹੈ। ਗੁਜਰਾਤ cooperative milk marketing federation ਯਾਨੀ ਕਿ G C M M F ਨੇ ਐਲਾਨ ਕੀਤਾ ਹੈ ਕਿ ਅੱਜ ਤੋਂ ਅਮੁਲ ਦੇ ਸੱਤ ਸੌ ਤੋਂ ਵੱਧ ਉਤਪਾਦ ਸਸਤੇ ਹੋਣਗੇ। ਕੰਪਨੀ ਨੇ ਇਹ ਫੈਸਲਾ G S T ਦੋ ਪੁਆਇੰਟ ਜ਼ੀਰੋ ਵਿੱਚ ਕਟੌਤੀ ਹੋਣ ਤੋਂ ਬਾਅਦ ਲਿਆ ਹੈ, ਤਾਂ ਜੋ ਗ੍ਰਾਹਕਾਂ ਨੂੰ ਇਸ ਦਾ ਪੂਰਾ ਪੂਰਾ ਫਾਇਦਾ ਮਿਲ ਸਕੇ। ਖਾਸ ਕਰਕੇ ਘਿਓ ਦੀ ਕੀਮਤ ਦੇ ਵਿੱਚ ਚਾਲੀ ਰੁਪਏ ਪ੍ਰਤੀ ਲੀਟਰ ਦੀ ਕਮੀ ਕੀਤੀ ਗਈ ਹੈ, ਜੋ ਉਪਭੋਗਤਾਵਾਂ ਲਈ ਵੱਡੀ ਰਾਹਤ ਮੰਨੀ ਜਾ ਰਹੀ ਹੈ। ਇਸ ਦੇ ਨਾਲ ਹੀ ਮੱਖਣ, ਦੁੱਧ, ਆਈਸਕ੍ਰੀਮ, ਪਨੀਰ, ਚਾਕਲੇਟ, ਬੇਕਰੀ ਆਈਟਮਾਂ ਅਤੇ ਫਰੋਜ਼ਨ ਸਨੈਕਸ ਸਮੇਤ ਕਈ ਉਤਪਾਦ ਹੁਣ ਸਸਤੇ ਹੋਣਗੇ। ਉਦਾਹਰਨ ਦੇ ਲਈ ਅਮੁਲ ਮੱਖਣ ਦਾ ਸੌ ਗ੍ਰਾਮ ਪੈਕ ਪਹਿਲਾਂ ਬਾਹਠ ਰੁਪਏ ਦਾ ਆਉਂਦਾ ਸੀ, ਹੁਣ ਅਠਵੰਜਾ ਰੁਪਏ ਦੇ ਵਿੱਚ ਮਿਲੇਗਾ। ਅਮੁਲ ਤਾਜ਼ਾ ਟੋਨਡ ਮਿਲਕ ਇੱਕ ਲੀਟਰ ਦੀ ਕੀਮਤ ਹੁਣ ਪਚੱਤਰ ਰੁਪਏ ਹੋਵੇਗੀ, ਜਦਕਿ ਅਮੁਲ ਗੋਲਡ ਮਿਲਕ ਇੱਕ ਲੀਟਰ ਅੱਸੀ ਰੁਪਏ ਕਰ ਦਿੱਤਾ ਗਿਆ। ਆਈਸਕ੍ਰੀਮ ਖੰਡ ਵਿੱਚ ਵੀ ਵੱਡਾ ਬਦਲਾਅ ਕੀਤਾ ਗਿਆ। ਵਨੀਲਾ ਮੈਜਿਕ ਇੱਕ ਲੀਟਰ ਦੀ ਕੀਮਤ ਹੁਣ ਇੱਕ ਸੌ ਅੱਸੀ ਰੁਪਏ ਹੋਵੇਗੀ। ਅਮੁਲ ਪ੍ਰੋਸੈਸਡ ਚੀਜ਼ ਬਲਾਕ ਇੱਕ ਕਿਲੋ ਦੀ ਕੀਮਤ ਪੰਜ ਸੌ ਪਚੱਤਰ ਰੁਪਏ ਤੋਂ ਘਟਾ ਕੇ ਪੰਜ ਸੌ ਪੰਤਾਲੀ ਰੁਪਏ ਕਰ ਦਿੱਤੀ ਗਈ ਹੈ।
ਇਸੇ ਤਰ੍ਹਾਂ ਅਮੁਲ ਪੀਨਟ ਸਪਰੈਡ ਨੌਂ ਸੌ ਗ੍ਰਾਮ ਤਿੰਨ ਸੌ ਪੱਚੀ ਰੁਪਏ ਦੀ ਬਜਾਏ ਹੁਣ ਤਿੰਨ ਸੌ ਰੁਪਏ ਵਿੱਚ ਉਪਲਬਧ ਹੋਵੇਗਾ। ਕੰਪਨੀ ਦਾ ਕਹਿਣਾ ਹੈ ਕਿ ਇਸ ਫੈਸਲੇ ਨਾਲ ਨਾ ਸਿਰਫ ਗ੍ਰਾਹਕਾਂ ਨੂੰ ਰਾਹਤ ਮਿਲੇਗੀ, ਸਗੋਂ ਕਿਸਾਨਾਂ ਦੇ ਵਿਕਾਸ ਤੇ ਭਲਾਈ ਨੂੰ ਵੀ ਯਕੀਨੀ ਬਣਾਇਆ ਜਾ ਸਕਦਾ ਹੈ। ਗੁਣਵੱਤਾ ਅਤੇ ਭਰੋਸੇ ਨਾਲ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਵੇਗਾ। ਮਹਿੰਗਾਈ ਦੇ ਇਸ ਦੌਰ ਦੇ ਵਿੱਚ ਅਮੁਲ ਵੱਲੋਂ ਕੀਮਤਾਂ ਘਟਾਉਣਾ ਆਮ ਪਰਿਵਾਰਾਂ ਲਈ ਇੱਕ ਵੱਡੀ ਰਾਹਤ ਦੇ ਵਾਂਗ ਹੈ।